ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਕੀ ਹਾਲ ਚਾਲ ਹੈ? ਸਵੇਰ ਸਵੇਰੇ ਉੱਠੇ ਹੀ ਆ ਅਜੇ। ਉੱਠਿਆਂ ਤਾਂ ਵੈਸੇ ਵਾਹਵਾ ਚਿਰ ਹੋ ਗਿਆ, ਅੰਦਰੋਂ ਹੁਣ ਨਿਕਲੀ ਹਾਂ ਕਿਉਂਕਿ ਅੱਜ ਸੰਡੇ ਹੈ ਤੇ ਸੰਡੇ ਨੂੰ ਫਿਰ ਹੌਲੀ ਹੌਲੀ ਬਾਹਰ ਆਉਣੇ ਆ। ਤੇ ਮੇਰਾ ਨਾ ਰਿਪੋਰਟਾਂ ਤੁਹਾਨੂੰ ਦਿਖਾਉਂਗੀ, ਰਿਪੋਰਟਾਂ ਦਿਖਾ ਕੇ ਫਿਰ ਤੁਹਾਡੇ ਨਾਲ ਡਿਸਕਸ ਕਰੂੰਗੀ। ਤੇ ਇਹ ਆਪਾਂ ਇੱਕ ਕਿੱਥੇ ਆ ਮੇਰੀ ਦਵਾਈ ਜਿਹੜੀ ਬਣਾ ਰਹੀ ਸੀ ਬੀਬੀ, ਕਾਹਦੇ ਚ ਪਾਤੀ? ਲਓ ਜੀ, ਇਹ ਇੱਕ ਆਪਣੀ ਦਵਾਈ ਰੈਡੀ ਹੋ ਰਹੀ ਹੈ। ਦਵਾਈ ਕਾਹਦੇ ਲਈ ਰੈਡੀ ਹੋ ਰਹੀ ਹੈ, ਉਹ ਮੈਂ ਤੁਹਾਨੂੰ ਬਾਅਦ ਚ ਦੱਸਦੀ ਹਾਂ। ਮੈਂ ਨਹਾ ਲਾਂ ਪਹਿਲਾਂ, ਨਹਾ ਕੇ ਫਿਰ ਤੁਹਾਨੂੰ ਮਿਲਦੀ ਹਾਂ, ਫਿਰ ਤੁਹਾਨੂੰ ਆਪਣੀਆਂ ਰਿਪੋਰਟਸ ਆ ਜਿਹੜੀਆਂ ਸ਼ੇਅਰ ਕਰਦੀ ਹਾਂ ਤੁਹਾਡੇ ਨਾਲ। ਤੇ ਮੈਡੀਸਨ ਆਪਣੀ ਬਣ ਰਹੀ ਹੈ ਦੇਸੀ, ਠੀਕ ਹੈ। ਆਪਾਂ ਕੋਈ ਐਲੋਪੈਥੀ ਨਹੀਂ ਲੈ ਰਹੇ ਇਸ ਕੰਮ ਲਈ, ਜੋ ਵੀ ਆਪਾਂ ਨੂੰ ਰਿਪੋਰਟ ਦੇ ਵਿੱਚ ਆਇਆ। ਹੁਣ ਮੈਂ ਨਹਾ ਆਵਾਂ, ਫਿਰ ਤੁਹਾਡੇ ਨਾਲ ਡਿਸਕਸ ਕਰਦੀ ਹਾਂ। ਲਓ ਜੀ, ਨਹਾ ਲਏ ਆਪਾਂ ਤੇ ਬਸ ਹੁਣ ਸ਼ਾਪ ਤੇ ਜਾਣਾ, ਰੈਡੀ ਹੋ ਗਏ, ਖਾਣਾ ਵੀ ਖਾ ਲਿਆ ਮੈਂ ਤਾਂ ਹੁਣ ਤੇ ਬਿਲਕੁਲ ਫ੍ਰੀ ਆ। ਬਸ ਬੀਬੀ ਖਾਣਾ ਖਾ ਰਹੀ ਹੈ ਤੇ ਫਿਰ ਅਸੀਂ ਜਾਂਦੇ ਆ। ਤੇ ਅੱਜ ਕਿਸੇ ਨਾ ਕਸਟਮਰ ਨੇ ਆਉਣਾ, ਕਿਸੇ ਪਿੰਡ ਤੋਂ ਆਉਣਾ, ਮੋਗੇ ਵੱਲ ਪਿੰਡ ਆ ਕੋਈ, ਉਹਨਾਂ ਦਾ ਫੋਨ ਆਇਆ ਤੇ ਤਾਂ ਫਿਰ ਥੋੜਾ ਜਿਹਾ ਜਲਦੀ ਜਾਣਾ ਪਊਗਾ। ਤੇ ਲਓ ਜੀ, ਚਲੋ ਇਹ ਆਪਣਾ ਰੂਟੀਨ ਵਰਕ ਹੈ, ਇਹ ਚੱਲੀ ਜਾਂਦੇ ਰਹਿੰਦੇ ਨੇ, ਹਨਾ। ਤੇ ਮੈਂ ਨਾ ਟੈਸਟ ਕਰਾਏ ਸੀਗੇ ਇੱਕ ਦਿਨ, ਬੀਬੀ ਨੇ ਟੈਸਟ ਕਰਾਉਣੇ ਸੀਗੇ, ਬੀਬੀ ਕਹਿੰਦੀ ਵੀ ਇੱਕ ਵਾਰੀ ਟੈਸਟ ਕਰਾ ਲਈਏ ਕਿਉਂਕਿ ਡਾਕਟਰ ਸਾਹਿਬ ਕੋਲ ਜਾਣਾ ਸੀਗਾ। ਪਿਛਲੇ ਵਲੌਗ 'ਚ ਤੁਸੀਂ ਦੇਖਿਆ ਹੀ ਸੀਗਾ, ਡਾਕਟਰ ਗਗਨਦੀਪ ਜਿਹੜੇ ਦਿੱਲੀ ਤੋਂ ਆਉਂਦੇ ਨੇ, ਮੈਦਾਂਤਾ ਤੋਂ, ਹਾਰਟ ਸਪੈਸ਼ਲਿਸਟ ਨੇ। ਬੀਬੀ ਦਾ ਰੂਟੀਨ ਚੈੱਕਅਪ ਉਹਨਾਂ ਕੋਲ ਚੱਲਦਾ ਰਹਿੰਦਾ ਤੇ ਉਹਨਾਂ ਨੇ ਬੁਲਾਇਆ ਸੀਗਾ 3 ਮਹੀਨੇ ਬਾਅਦ, ਹੁਣ ਫੇਰ ਕਿਹਾ ਵੀ 3 ਮਹੀਨੇ ਬਾਅਦ ਹੀ ਆਇਓ। ਤੇ ਇਸ ਕਰਕੇ ਬੀਬੀ ਨੇ ਸਾਰੇ ਟੈਸਟ ਕਰਾਉਣੇ ਸੀਗੇ, ਰਿਪੋਰਟਸ ਲੈ ਕੇ ਜਾਣੀਆਂ ਪੈਂਦੀਆਂ ਨੇ। ਤੇ ਘਰੇ ਮੁੰਡਾ ਬੁਲਾਇਆ, ਮੈਂ ਕਿਹਾ ਚੱਲ ਹੁਣ ਆਇਆ ਤਾਂ ਹੈਗਾ, ਜਿਵੇਂ ਲਾਲਚੀ ਹੋ ਗਿਆ ਹਨਾ, ਤਵਾ ਚੜਿਆ ਤੇ ਆਪਾਂ ਵੀ ਰੋਟੀ ਲਾ ਲਈਏ। ਤੇ ਮੈਂ ਕਿਹਾ ਚੱਲ ਮੈਂ ਵੀ ਟੈਸਟ ਕਰਾ ਲੈਂਦੀ ਆ ਹਨਾ, ਮੈਂ ਵੀ ਥੋੜੇ ਜਿਹੇ ਉਹ ਪੈਕੇਜ ਹੁੰਦਾ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ, ਤੇ ਮੈਂ ਕਿਹਾ ਚੱਲ ਮੈਂ ਵੀ ਕਰਵਾ ਲੈਂਦੀ ਆ। ਤੇ ਸਾਰੇ ਹੀ ਟੈਸਟ ਮੈਂ ਕਰਵਾ ਲਏ ਸੀ। ਉਹਦੇ ਵਿੱਚ ਨਾ ਫਿਰ ਮੇਰਾ ਕੋਲੈਸਟਰੋਲ ਆ ਗਿਆ ਜ਼ਿਆਦਾ, ਬੀਬੀ ਦਾ ਨਾਰਮਲ ਆਇਆ ਕੋਲੈਸਟਰੋਲ, ਮੇਰਾ ਕੋਲੈਸਟਰੋਲ ਜ਼ਿਆਦਾ ਆ ਗਿਆ। ਤੇ ਮੈਂ ਰਿਪੋਰਟ ਤੁਹਾਨੂੰ ਲਾ ਵੀ ਦੇਵਾਂਗੀ ਉੱਪਰ, ਤੁਸੀਂ ਦੇਖ ਲਿਓ, ਚੈੱਕ ਕਰ ਲਿਓ। ਜਿਹੜਾ ਮੈਨੂੰ 200 ਚਾਹੀਦਾ ਸੀਗਾ ਟੋਟਲ ਕੋਲੈਸਟਰੋਲ, ਉਹ ਆਇਆ ਮੇਰਾ 266, 266। ਤੇ LDL ਜਿਹੜਾ 100 ਚਾਹੀਦਾ ਸੀ, 100 ਤੋਂ ਨੀਚੇ ਚਾਹੀਦਾ ਸੀ, 100 ਨਹੀਂ ਚਾਹੀਦਾ ਸੀ, 100 ਤੋਂ ਨੀਚੇ ਚਾਹੀਦਾ ਸੀ, ਉਹ ਆਇਆ 181, 181। ਤੇ HDL ਜਿਹੜਾ ਉਹ ਵੀ 100 ਤੋਂ ਨੀਚੇ ਚਾਹੀਦਾ ਸੀਗਾ, ਉਹ ਆਇਆ ਮੇਰਾ 130 ਤੋਂ ਥੱਲੇ ਚਾਹੀਦਾ ਸੀ, ਉਹ ਆਇਆ ਮੇਰਾ 206। ਠੀਕ ਹੈ ਜੀ, ਸਾਰੇ ਹੀ ਵਧਿਆ ਹੋਇਆ ਆ, ਪੂਰਾ ਹੀ ਕੰਮ ਖਰਾਬ ਹੈ। ਦੇਖੋ ਜੀ, ਗੱਲ ਇਹ ਹੈ ਵੀ ਮੈਂ ਪਰਹੇਜ਼ ਪਰਹੂਜ਼ ਤਾਂ ਕਰ ਨਹੀਂ ਸਕਦੀ ਹੈਗੀ। ਪਰਹੇਜ਼ ਤਾਂ ਮਤਲਬ ਇਨ ਦਾ ਸੈਂਸ ਕਿ ਮੈਂ ਕੁਝ ਹੋਰ ਖਾਂਦੀ ਵੀ ਨਹੀਂ ਹੈਗੀ। ਜੇ ਆਪਾਂ ਕਹੀਏ ਵੀ ਕੋਈ ਮੈਂ ਤਲਿਆ ਫਲਿਆ ਖਾਂਦੀ ਆ, ਕੋਈ ਮੈਂ ਪਕੌੜੇ ਖਾਂਦੀ ਆ, ਕੋਈ ਸਮੋਸੇ ਖਾਂਦੀ ਆ, ਮੈਂ ਇਹੋ ਜਿਹਾ ਕੁਛ ਤਾਂ ਖਾਂਦੀ ਨਹੀਂ ਆ ਕਿਉਂਕਿ ਮੈਨੂੰ ਸ਼ੌਕ ਨਹੀਂ ਆ ਇਹਨਾਂ ਚੀਜ਼ਾਂ ਦਾ ਜਮੀ। ਪਰ ਮੈਂ ਨਾ ਜੀ ਸਰਦੀਆਂ ਦੇ ਵਿੱਚ ਤਾਂ ਮੇਰਾ ਕੋਲੈਸਟਰੋਲ ਵਧਣਾ ਹੀ ਹੁੰਦਾ ਕਿਉਂਕਿ ਮੈਂ ਮਠਿਆਈ ਬਹੁਤ ਖਾਂਦੀ। ਸਰਦੀਆਂ ਦੇ ਵਿੱਚ ਤੁਹਾਨੂੰ ਪਤਾ ਹੈ ਕਿ ਫੰਕਸ਼ਨ ਬਹੁਤ ਆਉਂਦੇ ਨੇ, ਵਿਆਹ ਬਹੁਤ ਆਉਂਦੇ ਨੇ, ਤੇ ਇਸ ਵਾਰ ਤਾਂ ਘਰ ਦਾ ਵੀ ਵਿਆਹ ਆਇਆ ਸੀਗਾ ਤੇ ਮੈਂ ਮਠਿਆਈ ਬਹੁਤ ਜ਼ਿਆਦਾ ਖਾਂਦੀ ਆ।
ਤੇ ਮਠਿਆਈ ਹੋਰ ਨਹੀਂ ਜ਼ਿਆਦਾ ਖਾਂਦੀ ਹੈਗੀ ਮੈਂ ਨਾ, ਮਤਲਬ ਕਿ ਲੱਡੂ ਜ਼ਿਆਦਾ ਖਾਂਦੀ ਹਾਂ। ਵੈਸੇ ਤਾਂ ਦੇਸੀ ਘਰ ਦੇ ਲੱਡੂ ਹੁੰਦੇ ਜਿਹੜੇ, ਉਹ ਜ਼ਿਆਦਾ ਖਾਂਦੀ ਹਾਂ। ਤੇ ਵੈਸੇ ਬਾਕੀ ਮਠਿਆਈ ਵੀ ਆਪਾਂ ਖਾ ਹੀ ਲੈਂਦੇ ਹਾਂ, ਪਰ ਬਹੁਤ ਜ਼ਿਆਦਾ ਨਹੀਂ ਉਹ ਖਾਂਦੀ। ਉਹ ਤਾਂ ਜਿਵੇਂ ਤਾਜ਼ੀ ਤਾਜ਼ੀ ਜਿਹੀ ਮੈਨੂੰ ਚੰਗੀ ਲੱਗਦੀ ਹੈ, ਜਿਵੇਂ ਹੀ ਉਹ ਬਾਸੀ ਹੋ ਗਈ, ਉਸ ਤੋਂ ਬਾਅਦ ਫਿਰ ਮੈਂ ਨਹੀਂ ਖਾਂਦੀ ਉਹ। ਪਰ ਮੈਂ ਲੱਡੂ, ਪਕੌੜੀਆਂ, ਸ਼ੱਕਰਪਾਰੇ ਇਹ ਚੀਜ਼ਾਂ ਖਾਂਦੀ ਰਹਿੰਦੀ ਹਾਂ, ਬਹੁਤ ਲੰਬਾ ਸਮਾਂ ਤੱਕ ਵੀ ਖਾ ਲੈਂਦੀ ਹਾਂ ਜਿੰਨਾ ਚਿਰ ਉਹ ਖਰਾਬ ਨਾ ਹੋਣ। ਤੇ ਸਰਦੀਆਂ 'ਚ ਤੁਹਾਨੂੰ ਪਤਾ ਕਿ ਵਿਆਹਾਂ 'ਚ ਜਿਹੜੇ ਆਪਣੇ ਦੇਸੀ ਘਰਾਂ ਦੇ ਲੱਡੂ ਬਣਦੇ ਆ, ਉਦੋਂ ਮਹੀਨਾ ਮਹੀਨਾ ਨਹੀਂ ਖਰਾਬ ਹੁੰਦੇ। ਇਸ ਕਰਕੇ ਮੇਰਾ ਕੋਲੈਸਟਰੋਲ ਆ ਗਿਆ ਹਾਈ। ਤੇ ਆਪਾਂ ਕੋਈ ਪਰਹੇਜ਼ ਨਹੀਂ ਕਰਨਾ, ਨਾਰਮਲ ਜਿਵੇਂ ਆਪਾਂ ਖਾ ਪੀ ਰਹੇ ਹਾਂ ਆਪਦਾ ਉੱਦਾਂ ਹੀ ਖਾਣਾ ਪੀਣਾ ਹੈਗਾ। ਇਹ ਨਹੀਂ ਹੈਗਾ ਕਿ ਕਦੇ ਕਦਾਈ ਵੀ ਆਪਾਂ ਕੋਈ ਤਲਿਆ ਨਹੀਂ ਖਾਂਦੇ ਹੈਗੇ। ਤੇ ਕੋਈ ਪਾਰਟੀ ਹੋ ਗਈ ਸਕੂਲ 'ਚ, ਉਦੋਂ ਵੀ ਆਪਾਂ ਖਾ ਖੂ ਲੈਂਦੇ ਹਾਂ, ਜਮਾਂ ਤਾਂ ਮੂੰਹ ਬੰਨ੍ਹਿਆ ਨਹੀਂ ਹੈਗਾ, ਠੀਕ ਹੈ ਜੀ। ਜਿਵੇਂ ਆਪਾਂ ਰੂਟੀਨ ਦੇ ਵਿੱਚ ਪਹਿਲਾਂ ਖਾ ਪੀ ਰਹੇ ਹਾਂ, ਮੈਂ ਉੱਦਾਂ ਹੀ ਖਾਊਂ ਪੀਊਂਗੀ। ਮੈਂ ਨਹੀਂ ਕੰਟਰੋਲ ਕਰਦੀ ਹੈਗੀ ਤੇ ਨਾ ਮੈਂ ਕੋਈ ਐਲੋਪੈਥਿਕ ਮੈਡੀਸਨ ਲਵਾਂ। ਕੋਲੈਸਟਰੋਲ ਦੀ ਤਾਂ ਬਿਲਕੁਲ ਹੀ ਨਹੀਂ ਲਵਾਂਗੀ ਮੈਂ, ਠੀਕ ਹੈ ਜੀ। ਨਾ ਕੋਈ ਹੋਮੋਪੈਥੀ, ਨਾ ਕੋਈ ਐਲੋਪੈਥੀ, ਕੋਈ ਨਹੀਂ ਲਵਾਂਗੀ। ਔਰ ਮੈਂ ਜਿਹੜੀ ਤੁਹਾਨੂੰ ਦਿਖਾਇਆ ਕਿ ਬੀਬੀ ਨੇ ਇੱਕ ਨੁਸਖਾ ਰੈਡੀ ਕੀਤਾ, ਤੇ ਮੈਂ ਬਸ ਉਹ ਲੈਣਾ ਸ਼ੁਰੂ ਕਰ ਦੇਣਾ ਕੱਲ੍ਹ ਤੋਂ, ਯਾਨੀ 30 ਮਾਰਚ ਤੋਂ ਲੈਣਾ ਮੈਂ ਸਟਾਰਟ ਕਰਨਾ ਉਹ। ਇੱਕ ਮਹੀਨੇ ਬਾਅਦ ਫਿਰ ਮੈਂ ਆਪਣੇ ਟੈਸਟ ਫਿਰ ਕਰਾਉਂਗੀ, ਫਿਰ ਉਹਦਾ ਰਿਜ਼ਲਟ ਮੈਂ ਤੁਹਾਨੂੰ ਦੱਸੂੰਗੀ ਕਿ ਬੀਬੀ ਦਾ ਜਿਹੜਾ ਨੁਸਖਾ ਹੈਗਾ ਉਹ ਕਿੰਨਾ ਕੁ ਕਾਮਯਾਬ ਰਿਹਾ, ਠੀਕ ਹੈ ਜੀ। ਤੇ ਬੀਬੀ ਦਾ ਕੋਲੈਸਟਰੋਲ ਆ ਜਿਹੜਾ, ਬੀਬੀ ਨੇ ਪਹਿਲਾਂ ਉਹ ਯੂਜ਼ ਕੀਤਾ ਸੀਗਾ ਮਹੀਨਾ ਕੁ, ਪਰ ਬੀਬੀ ਦਾ ਕੋਲੈਸਟਰੋਲ ਆ ਜਿਹੜਾ ਬਹੁਤ ਨੀਚੇ ਆ ਗਿਆ, 44 ਹਨਾ, ਤੇ ਕਾਫੀ ਜ਼ਿਆਦਾ ਘਟ ਗਿਆ ਬੀਬੀ ਦਾ ਤਾਂ। ਤੇ ਬੀਬੀ ਦਾ ਤਾਂ ਚਲੋ ਆਏਂ ਆ ਕਿ ਜਿਵੇਂ ਹਾਰਟ ਦੀਆਂ ਮੈਡੀਸਨਸ ਵਗੈਰਾ ਲੈਂਦੀ ਆ ਤੇ ਉਹਦੇ 'ਚ ਮੈਡੀਸਨ ਵੀ ਹੈਗੀ ਆ, ਸੋ ਉਹਦੇ 'ਚ ਆਪਾਂ ਬਹੁਤਾ ਪਤਾ ਨਹੀਂ ਲੱਗਦਾ ਆਪਾਂ ਨੂੰ ਹਨਾ। ਪਰ ਅੱਗੇ ਮੈਡੀਸਨ ਲੈਣ ਦੇ ਬਾਵਜੂਦ ਵੀ ਬੀਬੀ ਦਾ ਕਦੇ ਇੰਨਾ ਨਹੀਂ ਸੀ ਨੀਚੇ ਆਇਆ, ਪਰ ਹੁਣ ਬਹੁਤ ਨੀਚੇ ਆ ਗਿਆ। ਹੋ ਸਕਦਾ ਉਹ ਨੁਸਖੇ ਕਰਕੇ ਆ ਗਿਆ ਹੋਵੇ। ਤੇ ਪਰ ਮੈਂ ਤਾਂ ਕੋਈ ਮੈਡੀਸਨ ਲੈਂਦੀ ਨਹੀਂ ਹੈ, ਇਸ ਲਈ ਪਹਿਲਾਂ ਮੈਂ ਉਹ ਚੀਜ਼ਾਂ ਜਿਹੜੀਆਂ ਯੂਜ਼ ਕਰਕੇ ਦੱਸੂੰਗੀ। ਅਗਰ ਉਹ ਕਾਮਯਾਬ ਰਿਹਾ ਤੇ ਆਪਾਂ ਤੁਹਾਨੂੰ ਵੀ ਉਹ ਨੁਸਖਾ ਦੱਸ ਦਾਂਗੇ, ਜਾਂ ਤੁਸੀਂ ਸਾਡੇ ਤੋਂ ਬਣਵਾਉਣਾ ਹੋਵੇ ਤਾਂ ਰੈਡੀ ਕਰਵਾ ਲਿਓ, ਬੀਬੀ ਤੁਹਾਨੂੰ ਰੈਡੀ ਕਰਕੇ ਦੇ ਦੂਗੀ, ਠੀਕ ਹੈ ਜੀ। ਕੋਲੈਸਟਰੋਲ ਦੀ ਪ੍ਰੋਬਲਮ ਹੈ ਜਿਹੜੀ, ਉਹ ਬਹੁਤ ਸੀਰੀਅਸ ਪ੍ਰੋਬਲਮ ਹੈ ਔਰ ਬਹੁਤ ਡੇਂਜਰਸ ਪ੍ਰੋਬਲਮ ਹੈਗੀ ਹੈ, ਠੀਕ ਹੈ ਜੀ। ਹਾਰਟ ਨਾਲ ਰਿਲੇਟਡ ਆ, ਹਾਰਟ ਪ੍ਰੋਬਲਮ ਜਿਹੜੀ ਆਉਂਦੀ ਆ। ਤੇ ਬੀਬੀ ਮੈਡੀਸਨਸ ਵਿਚਾਰੀ ਤਾਂ ਲੈਂਦੀ ਰਹਿੰਦੀ ਕਿਉਂਕਿ ਬੀਬੀ ਨੂੰ ਇੱਕ ਵਾਰੀ ਕਲੌਟ ਆ ਗਿਆ ਸੀਗਾ, ਮੈਮਰੀ ਸੈੱਲ 'ਚ ਚਲਿਆ ਗਿਆ ਸੀ ਔਰ ਬੀਬੀ 3 ਦਿਨ ਤੱਕ ਸਭ ਨੂੰ ਭੁੱਲ ਗਈ ਸੀ, ਸਾਨੂੰ ਕਿਸੇ ਨੂੰ ਨਹੀਂ ਪਹਿਚਾਣਦੀ ਸੀ। ਸੋ ਉਸ ਤੋਂ ਬਾਅਦ ਬੀਬੀ ਨੂੰ ਮੈਡੀਸਨ ਲੱਗ ਗਈ ਸੀ ਤੇ ਅਸੀਂ ਹੁਣ ਉਹ ਰਿਸਕ ਲੈਂਦੇ ਨਹੀਂ ਹੈਗੇ ਛੱਡਣ ਦਾ, ਕਦੇ ਵੀ ਛਡਾਉਣ ਦਾ। ਸੋ ਮੈਡੀਸਨ ਕੰਟੀਨਿਊਸਲੀ ਚੱਲ ਰਹੀ ਹੈ ਬੀਬੀ ਦੀ ਤੇ ਡਾਕਟਰ ਨੇ ਕਿਹਾ ਵੀ ਆ ਵੀ ਕਦੀ ਕਲੌਟ ਫੇਰ ਨਾ ਆਵੇ, ਇਸ ਕਰਕੇ ਤੁਸੀਂ ਇਹ ਲੈਂਦੇ ਰਹੋ। ਪਰ ਮੈਂ ਤਾਂ ਮਤਲਬ ਕਿ ਇਹੀ ਜਿਹੜਾ ਬੀਬੀ ਨੇ ਨੁਸਖਾ ਬਣਾਇਆ, ਰੈਡੀ ਕੀਤਾ, ਮੈਂ ਇਹੀ ਲਵਾਂਗੀ। ਇੱਕ ਮਹੀਨੇ ਬਾਅਦ ਇਹਦਾ ਰਿਜ਼ਲਟ ਜਦੋਂ ਮੈਂ ਦੁਬਾਰਾ ਰਿਪੋਰਟ ਕਰਵਾਉਂਗੀ, ਟੈਸਟ ਕਰਵਾਉਂਗੀ, ਤਾਂ ਮੈਂ ਤੁਹਾਨੂੰ ਜ਼ਰੂਰ ਦੱਸੂੰਗੀ, ਠੀਕ ਹੈ ਜੀ। ਤੇ ਹੋ ਸਕਦਾ ਕਿ ਬਹੁਤ ਸਾਰੇ ਭੈਣ ਭਾਈਆਂ ਦਾ ਭਲਾ ਹੋ ਜੇ, ਕਿਉਂਕਿ ਮੈਨੂੰ ਲੱਗਦਾ ਹਰ ਇੱਕ ਦਾ ਅੱਜ ਕੱਲ੍ਹ ਕੋਲੈਸਟਰੋਲ ਵੱਧਦਾ। ਕੋਲੈਸਟਰੋਲ ਦੀ ਜਿਹੜੀ ਟੈਬਲੇਟ ਹੈਗੀ ਹੈ, ਮੈਡੀਸਨ, ਇੰਨੀ ਡੇਂਜਰਸ ਹੈ, ਸਭ ਤੋਂ ਵੱਧ ਇਫੈਕਟ ਉਹ ਤੁਹਾਡੀ ਸਕਿਨ ਤੇ ਕਰਦੀ ਹੈ, ਤੁਹਾਡੀ ਸਕਿਨ ਲਟਕ ਜਾਂਦੀ ਹੈ ਉਹਦੇ ਨਾਲ ਔਰ ਕਦੇ ਛੁੱਟਦੀ ਹੋਈ ਨਹੀਂ ਹੈਗੀ ਉਹ ਫਿਰ ਮੈਡੀਸਨ, ਠੀਕ ਹੈ ਜੀ। ਸੋ ਮੈਂ ਜ਼ਰੂਰੀ ਸਮਝਿਆ ਤੁਹਾਡੇ ਨਾਲ ਸ਼ੇਅਰ ਕਰਨਾ ਇਹ, ਤੇ ਅੱਜ ਤੋਂ ਜਾਣੀ 30 ਤਰੀਕ ਤੋਂ ਮੈਂ ਇਹ ਲੈਣਾ ਸ਼ੁਰੂ ਕਰ ਦੂੰਗੀ। ਇੱਕ ਚਮਚ ਰੋਜ਼ ਲੈਣਾ ਹੈਗਾ ਔਰ ਮਾਰਨਿੰਗ 'ਚ ਲੈਣਾ, ਬਸ ਇੰਨਾ ਕੁ ਹੈਗਾ, ਹੋਰ ਕੁਝ ਲੈਣਾ ਨਹੀਂ ਹੈਗਾ ਇਹਦੇ ਨਾਲ। ਕੋਈ ਐ ਨਹੀਂ ਆ ਕੋਈ ਤਿੰਨ ਚਾਰ ਵਾਰ ਲੈਣਾ, ਸਿਰਫ ਇੱਕ ਵਾਰ ਉੱਠਦੇ ਹੀ ਖਾਲੀ ਪੇਟ ਲੈਣਾ, ਮਤਲਬ ਖਾਣੇ ਤੋਂ ਪਹਿਲਾਂ ਲੈਣਾ।
ਤੇ ਚਲੋ ਸ਼ੁਰੂ ਕਰਾਂਗੇ ਜੀ ਆਪਾਂ ਇਹ 30 ਤਰੀਕ ਤੋਂ ਲੈਣਾ। ਜੋ ਵੀ ਰਿਜ਼ਲਟ ਹੋਊਗਾ, ਇੱਕ ਮਹੀਨੇ ਬਾਅਦ ਆਪਾਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਬਹੁਤ ਸਾਰੀਆਂ ਭੈਣਾਂ ਨੂੰ ਪ੍ਰੋਬਲਮ ਹੈ ਕੋਲੈਸਟਰੋਲ ਦੀ। ਪ੍ਰੋਬਲਮ ਦੇ ਵਿੱਚ ਪਤਾ ਕੀ ਹੁੰਦਾ ਜੀ, ਮੇਰੀ ਤਾਂ ਚਲੋ ਇੰਨੀ ਜ਼ਿਆਦਾ ਅਜੇ ਸਟਾਰਟਿੰਗ ਹੈ, ਤੇ ਉਹ ਭੈਣ ਇੱਥੇ ਨਾ ਇੱਥੇ ਫਲਫੀ ਫਲਫੀ ਜਾਂ ਮੋਟਾ ਮੋਟਾ ਜਿਹਾ ਕੁਝ ਹੋ ਜਾਂਦਾ ਹੁੰਦਾ, ਬੰਪਸ ਜੇ ਬਣ ਜਾਂਦੇ ਹੁੰਦੇ ਨੇ, ਹਨਾ? ਤੇ ਉਹ ਦੇਖ ਕੇ ਹੀ ਪਤਾ ਲੱਗ ਜਾਂਦਾ ਬੰਦੇ ਨੂੰ ਕਿ ਇਹਦਾ ਕੋਲੈਸਟਰੋਲ ਜ਼ਿਆਦਾ ਹਾਈ ਹੈ, ਇਸ ਕਰਕੇ ਉਹ ਹੋਏ ਨੇ। ਔਰ ਉਹ ਜਦੋਂ ਹੋ ਜਾਂਦੇ ਨੇ, ਉਹ ਪਰਮਾਨੈਂਟਲੀ ਹੋ ਜਾਂਦੇ ਨੇ, ਜਾਂਦੇ ਨਹੀਂ ਹੈਗੇ ਫਿਰ, ਹਨਾ? ਸੋ ਇਸ ਲਈ ਜ਼ਰੂਰੀ ਹੈ ਕਿ ਇਹਦਾ ਕੇਅਰ ਹੈ ਜਿਹੜੀ ਪਹਿਲਾਂ ਹੀ ਕਰਨੀ ਸ਼ੁਰੂ ਕਰ ਦਈਏ, ਤਾਂ ਕਿ ਜੋ ਵੀ ਉਹ ਸਿੰਪਟਮਸ ਆਉਂਦੇ ਨੇ, ਜਿਹੜੀਆਂ ਭੈਣਾਂ ਯੂਜ਼ ਕਰ ਲੈਣਗੀਆਂ, ਜੇ ਮੈਨੂੰ ਇਹ ਕਾਮਯਾਬ ਰਿਹਾ ਤਾਂ ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੂੰਗੀ। ਅਗਰ ਕੋਲੈਸਟਰੋਲ ਠੀਕ ਹੋ ਜਾਂਦਾ ਤਾਂ ਜਿਹੜੇ ਬੰਪਸ ਆ ਜਾਂਦੇ ਨੇ, ਇਹ ਵੀ ਹੌਲੀ ਹੌਲੀ ਫਿਰ ਚਲੇ ਜਾਂਦੇ ਨੇ ਟਾਈਮ ਦੇ ਨਾਲ। ਚਲੋ ਜੋ ਵੀ ਹੈ, ਰਿਪੋਰਟ ਦੇ ਵਿੱਚ ਥੋੜਾ ਜਿਹਾ ਥਾਇਰਾਇਡ ਅਪ ਆਇਆ। ਥਾਇਰਾਇਡ ਦਾ ਪੰਗਾ ਵੀ ਮੈਂ ਆਪ ਲੈ ਲੈਣੀ ਹੁੰਦੀ ਹਾਂ ਕਈ ਵਾਰੀ। ਕਈ ਵਾਰੀ ਚ ਹੋਮੋਪੈਥੀ ਸਟਾਰਟ ਕਰ ਲਈ, ਫਿਰ ਉਹਨੂੰ ਕੰਪਲੀਟ ਨਹੀਂ ਕੀਤਾ। ਜਿਹੜੀ ਹੋਮੋਪੈਥੀ ਸਟਾਰਟ ਕਰੀ, ਉਹਨੂੰ ਮੈਂ ਕੰਪਲੀਟ ਕੋਰਸ ਨਹੀਂ ਲਿਆ ਹੈਗਾ, ਵਿੱਚ ਛੱਡਤੀ, ਤੇ ਫਿਰ ਉਹਨੇ ਤਾਂ ਸ਼ੂਟ ਅਪ ਹੋਣਾ ਹੀ ਸੀਗਾ, ਹਨਾ, ਥਾਇਰਾਇਡ ਨੇ। ਸੋ ਥਾਇਰਾਇਡ ਦੀ ਚਲੋ ਟੈਬਲੇਟ ਦੁਬਾਰਾ ਫੇਰ ਸਟਾਰਟ ਕਰਤੀ ਹੈ। ਮੈਨੂੰ ਇਹ ਐਂ ਲੱਗਦਾ ਵੀ ਚੱਲ ਸਵੇਰੇ ਉੱਠ ਕੇ ਲੈ ਲਓ, ਹਨਾ, ਬਸ ਇੱਕ ਵਾਰ ਚ ਕੰਮ ਨਿਬੜ ਜਾਂਦਾ। ਪਰ ਇਹ ਹੋਮੋਪੈਥੀ ਹੈ ਜਿਹੜੀ, ਉਹ ਤਿੰਨ ਚਾਰ ਵਾਰ ਲੈਣੀ ਪੈਂਦੀ ਹੈ ਦਿਨ ਚ, ਤੇ ਤਾਂ ਕਰਕੇ ਫਿਰ ਮੈਂ ਉਹ ਵਿੱਚ ਹੀ ਛੁੱਟ ਗਈ ਸੀ ਮੇਰੀ। ਤੁਹਾਨੂੰ ਪਤਾ ਮੇਰਾ ਰੂਟੀਨ ਹੈ ਜਿਹੜਾ, ਉਹ ਵੀ ਕਾਫੀ ਜ਼ਿਆਦਾ ਬਿਜ਼ੀ ਰਹਿੰਦਾ, ਤਾਂ ਕਰਕੇ ਨਾ ਮੇਰੇ ਤੋਂ ਮੈਡੀਸਨ ਵਗੈਰਾ ਵੀ ਪ੍ਰੋਪਰ ਲੈਣ ਫਿਰ ਦੁਬਾਰਾ ਜਾਇਆ ਨਹੀਂ ਜਾਂਦਾ, ਤਾਂ ਛੁੱਟ ਜਾਂਦੀ ਹੈ ਫਿਰ ਮੇਰੀ ਮੈਡੀਸਨ। ਤੇ ਚਲੋ ਜੀ, ਬਾਕੀ ਤਕਰੀਬਨ ਓਕੇ ਆਈ ਆ ਆਪਣੀ ਰਿਪੋਰਟ, ਕਿਉਂਕਿ ਆਪਾਂ ਕੋਈ ਬਹੁਤਾ ਇੱਧਰਲਾ ਉੱਧਰਲਾ ਅਵਲਾ ਸਵਲਾ ਖਾਂਦੇ ਨਹੀਂ। ਮਾਰਕੀਟ ਗਏ, ਉੱਥੇ ਕੁਝ ਖਾਣਾ ਨਹੀਂ ਆ। ਸ਼ੁਰੂ ਤੋਂ ਹੀ ਆਦਤ ਨਹੀਂ ਸੀ, ਹੈ ਹੀ ਨਹੀਂ ਸੀਗੀ, ਕਿਉਂਕਿ ਇਹ ਦੇਸ਼ ਦੇ ਪਾਪਾ ਖਾਂਦੇ ਨਹੀਂ ਸੀ ਤੇ ਬਾਹਰ ਖਿਲਾਉਂਦੇ ਵੀ ਨਹੀਂ ਸੀ। ਉਹ ਮਜਬੂਰੀ ਵਸ ਕਦੇ ਅਸੀਂ ਪਿੰਡੋਂ ਜਾਂਦੇ ਜਾਂ ਕਿਤੋਂ ਆਉਂਦੇ, ਹਨੇਰਾ ਬਹੁਤ ਹੋ ਜਾਂਦਾ, ਤਾਂ ਫਿਰ ਉਹਨਾਂ ਨੇ ਕਹਿ ਦੇਣਾ ਚੱਲ ਆਪਾਂ ਰੋਟੀ ਬਾਹਰ ਹੀ ਖਾ ਚੱਲਦੇ ਹਾਂ। ਅਦਰਵਾਈਜ਼ ਉਹ ਬਾਹਰਲਾ ਖਾ ਕੇ ਬਿਲਕੁਲ ਵੀ ਖੁਸ਼ ਨਹੀਂ ਸੀਗੇ, ਬਿਲਕੁਲ। ਉਹ ਜੂਸ ਤੱਕ ਨਹੀਂ ਬਾਹਰ ਪੀਂਦੇ ਸੀ, ਕਿਉਂਕਿ ਜੂਸ ਹੈ ਨਾ ਜਿਹੜਾ, ਉਹ ਕਹਿ ਦਿੰਦੇ ਸੀ ਫਰੂਟ ਲੈ ਚੱਲਦੇ ਹਾਂ, ਜੂਸ ਘਰੇ ਬਣਾ ਲਈ, ਕਿਉਂਕਿ ਇਹਨਾਂ ਦੇ ਸਾਫ਼ ਸਫਾਈ ਦਾ ਨਹੀਂ ਹੁੰਦਾ ਇੰਨਾ ਜ਼ਿਆਦਾ। ਜਦੋਂ ਆਪਾਂ ਪੀਂਦੇ ਹਾਂ ਬੈਠ ਕੇ, ਤਾਂ ਉੱਥੇ ਸਫਾਈ ਦਾ, ਮੱਖੀਆਂ ਵਗੈਰਾ ਜ਼ਿਆਦਾ ਹੁੰਦੀਆਂ ਨੇ, ਵੀ ਘਰ ਬਣਾ ਲਈ ਸਾਫ਼ ਸੁਥਰਾ ਆਪਣੇ ਹੱਥ ਨਾਲ। ਸੋ ਉਹ ਬਿਲਕੁਲ ਨਹੀਂ ਖਾਂਦੇ ਸੀਗੇ, ਪਸੰਦ ਨਹੀਂ ਕਰਦੇ। ਸੋ ਮੈਨੂੰ ਆਦਤ ਹੀ ਨਹੀਂ ਰਹੀ ਹੈਗੀ, ਹੈ ਨਾ। ਤੇ ਪਹਿਲਾਂ ਤਾਂ ਵਿਆਹ ਤੋਂ ਪਹਿਲਾਂ ਤਾਂ ਆਪਣੇ ਘਰਾਂ ਦੇ ਵਿੱਚ ਬਿਲਕੁਲ ਹੀ ਨਹੀਂ ਹੁੰਦਾ ਸੀਗਾ। ਸੋ ਇਸ ਤਰ੍ਹਾਂ ਦੇ ਅੱਜ ਮੇਰੀ ਰਿਪੋਰਟ ਹੈਗੀ ਆ ਤੇ ਉਹ ਮੈਂ ਅਪਡੇਟ ਤੁਹਾਨੂੰ ਦੇ ਦਿੱਤੀ ਹੈਗੀ ਹੈ, ਤੇ ਮੈਂ ਕੀ ਲੈਣਾ ਸ਼ੁਰੂ ਕਰ ਰਹੀ ਹਾਂ ਉਹਦੇ ਵਾਸਤੇ, ਉਹ ਵੀ ਮੈਂ ਤੁਹਾਨੂੰ ਦੱਸਤਾ ਹੈ। ਤੇ ਅਗਰ ਮੈਂ ਠੀਕ ਹੋ ਗਈ ਤਾਂ ਮੈਂ ਆਪਣੀਆਂ ਭੈਣਾਂ ਨੂੰ ਸਾਰੀਆਂ ਨੂੰ ਠੀਕ ਕਰ ਦੂੰਗੀ, ਹੈ ਨਾ। ਮੇਰਾ ਵੱਸ ਚੱਲੇ ਤਾਂ ਮੈਂ ਸਾਰੀਆਂ ਪ੍ਰੋਬਲਮਸ ਤੁਹਾਡੀਆਂ ਹੱਲ ਕਰ ਦਿਆਂ। ਤੇ ਇੱਕ ਮੈਂ ਤੁਹਾਡੇ ਨਾਲ ਹੋਰ ਗੱਲ ਸ਼ੇਅਰ ਕਰਨੀ ਸੀ। ਇੱਕ ਭੈਣ ਨੇ ਕਿਹਾ ਸੀਗਾ ਕਿ ਜਲਦੀ ਗੱਲ ਨਿਬੇੜ ਦਿਆ ਕਰੋ ਤੁਸੀਂ, ਲਟਕਾਇਆ ਨਾ ਕਰੋ, ਜਿਹੜੀ ਚੀਜ਼ ਦੱਸਣੀ ਹੈ ਫਟਾਫਟ ਦੱਸ ਦਿਆ ਕਰੋ। ਦੇਖੋ ਜੀ, ਅਸੀਂ ਹੈਗੇ ਹਾਂ ਟੀਚਰ ਲੋਕ। ਜਿਹੜੇ ਟੀਚਰ ਹੁੰਦੇ ਨੇ ਨਾ, ਉਹ ਕਲਾਸ 'ਚ ਜਾਂਦੇ ਹੀ ਐ ਨਹੀਂ ਕਹਿੰਦੇ ਹੈਗੇ ਕਿ ਲਿਆਓ ਕਿਤਾਬ ਤੇ ਚਲੋ ਪੜ੍ਹਨਾ ਸ਼ੁਰੂ ਕਰ ਦਿਓ, ਸੁਣਾਉਣਾ ਸ਼ੁਰੂ ਕਰ ਦਿਓ। ਐ ਨਹੀਂ ਕਰਦੇ ਅਸੀਂ। ਅਸੀਂ ਪਹਿਲਾਂ ਜਾ ਕੇ ਕਲਾਸ ਦੇ ਵਿੱਚ ਬੱਚਿਆਂ ਨਾਲ ਲਿੰਕ ਜੋੜਦੇ ਹਾਂ, ਠੀਕ ਹੈ ਜੀ। ਪਹਿਲਾਂ ਥੋੜੀ ਜਿਹੀ ਟਾਕ ਕਰਦੇ ਹਾਂ, ਤਾਂ ਲਿੰਕ ਜੋੜਦੇ ਹਾਂ ਬੱਚਿਆਂ ਦੇ ਨਾਲ। ਲਿੰਕ ਜੋੜ ਕੇ ਫਿਰ ਉਸ ਤੋਂ ਬਾਅਦ ਅਸੀਂ ਉਸ ਪੁਆਇੰਟ ਤੇ ਆਉਂਦੇ ਹਾਂ ਜੋ ਵੀ ਅਸੀਂ ਕਰਾਉਣਾ ਹੁੰਦਾ ਉਹਨਾਂ ਨੂੰ, ਠੀਕ ਹੈ, ਉਸ ਟੌਪਿਕ ਤੇ ਜਾਂਦੇ ਹਾਂ। ਸੋ ਮੇਰੀ ਇਹ ਆਦਤ ਹੈ ਕਿ ਮੈਂ ਐ ਨਹੀਂ ਹੈਗਾ ਕਿ ਕੈਮਰਾ ਔਨ ਕੀਤਾ ਤੇ ਲਓ ਜੀ ਸਟਾਰਟ ਕਰਤਾ ਕਿ ਅੱਜ ਮੈਂ ਤੁਹਾਨੂੰ ਆਹ ਦੱਸਦੀ ਹਾਂ। ਥੋੜਾ ਜਿਹਾ ਮੈਂ ਤੁਹਾਡੇ ਨਾਲ ਲਿੰਕ ਜੋੜ ਲੈਂਦੀ ਹਾਂ। ਆਪਣੀਆਂ ਭੈਣਾਂ ਨੂੰ ਜੋੜਨਾ ਬਹੁਤ ਜ਼ਰੂਰੀ ਹੁੰਦਾ ਹੈ ਨਾ।
ਤੇ ਉਸ ਤੋਂ ਬਾਅਦ ਹੌਲੀ ਹੌਲੀ ਫਿਰ ਆਪਾਂ ਉਹ ਦੱਸਣਾ ਸ਼ੁਰੂ ਕਰਦੇ। ਵੈਸੇ ਮੇਰੀ ਫਾਲਤੂ ਗੱਲ ਨਹੀਂ ਹੁੰਦੀ ਹੈਗੀ ਕੋਈ, ਮੈਨੂੰ ਨਹੀਂ ਲੱਗਦਾ ਕਿ ਮੈਂ ਤੁਹਾਨੂੰ ਬੋਰ ਕਰਦੀ ਹਾਂ। ਤੇ ਗੱਲਾਂ ਸਾਰੀਆਂ ਜਿਹੜੀਆਂ ਹੁੰਦੀਆਂ ਨੇ ਉਹ ਆਪਾਂ ਕੰਮ ਦੀਆਂ ਯੂਜ਼ਫੁਲ ਹੀ ਕਰਦੇ ਹੁੰਦੇ ਆ, ਇੱਧਰਲੀਆਂ ਉੱਧਰਲੀਆਂ ਫਾਲਤੂ ਨਹੀਂ ਕਰਦੀ ਹੈਗੀ। ਤੇ ਫਿਰ ਵੀ ਚਲੋ ਮੈਂ ਕੋਸ਼ਿਸ਼ ਕਰਿਆ ਕਰੂੰਗੀ ਕਿ ਜਿਹੜੀ ਗੱਲ ਤੁਹਾਨੂੰ ਫਾਲਤੂ ਲੱਗਦੀ ਹੈ ਮੈਨੂੰ ਦੱਸ ਦਿਆ ਕਰੋ, ਫਿਰ ਮੈਂ ਨਾ ਕਰਿਆ ਕਰਾਂ। ਥੋੜ੍ਹੀ ਜਿਹੀ ਪੇਸ਼ੈਂਸ ਰੱਖ ਲਿਆ ਕਰੋ, ਠੀਕ ਹੈ? ਪੇਸ਼ੈਂਸ ਦਾ ਹੋਣਾ ਬਹੁਤ ਜ਼ਰੂਰੀ ਹੈ। ਅੱਜ ਕੱਲ੍ਹ ਪੇਸ਼ੈਂਸ ਬਹੁਤ ਜ਼ਿਆਦਾ ਘੱਟ ਗਈ ਹੈ ਲੋਕਾਂ 'ਚ। ਹੁਣ ਤੁਸੀਂ ਐਂ ਦੇਖ ਲਓ, ਰੇਲਵੇ ਸਟੇਸ਼ਨ ਤੇ, ਰੇਲਵੇ ਲਾਈਨ ਤੇ ਜਦੋਂ ਫਾਟਕ ਬੰਦ ਹੁੰਦਾ ਤੇ ਹੁਣ ਆਪਣੀ ਗੱਡੀ ਤਾਂ ਦੇਖੋ ਲੰਘ ਨਹੀਂ ਸਕਦੀ ਉੱਥੋਂ ਦੀ, ਪਰ ਜਿਹੜੇ ਸਾਈਕਲ, ਮੋਟਰਸਾਈਕਲ, ਸਕੂਟਰਾਂ ਵਾਲੇ ਆ, ਉਹ ਇੱਕ ਸੈਕਿੰਡ ਵੇਟ ਨਹੀਂ ਕਰ ਸਕਦੇ। ਉਹ ਟੇਢੇ ਮੇਢੇ ਹੋ ਕੇ ਆਪਣੇ ਮੋਟਰਸਾਈਕਲ ਲੰਘਾਉਂਦੇ ਆ, ਕਿਉਂਕਿ ਉਹਨਾਂ 'ਚ ਪੇਸ਼ੈਂਸ ਹੁੰਦੀ ਨਹੀਂ ਹੈਗੀ। ਪਰ ਕੁਛ ਕੁ ਇਹੋ ਜਿਹੇ ਵੀ ਹੁੰਦੇ ਨੇ ਜਿਹੜੇ ਖੜ੍ਹੇ ਰਹਿੰਦੇ ਨੇ, ਵੇਟ ਕਰਦੇ ਨੇ ਕਿ ਕੋਈ ਗੱਲ ਨਹੀਂ, ਗੱਡੀ ਲੰਘ ਜੇ, ਅਸੀਂ ਰਿਸਕ ਨਹੀਂ ਲੈਣਾ। ਸੋ ਉਸ ਤਰ੍ਹਾਂ ਦੇ ਬਣ ਜਾਓ, ਆਪਾਂ ਪੇਸ਼ੈਂਸ ਰੱਖੀਏ। ਆਪਾਂ ਉਸ ਸਟੇਜ ਤੇ ਵੀ ਪਹੁੰਚ ਗਏ ਹਾਂ ਹੁਣ, ਉਸ ਲੈਵਲ ਤੇ ਆ ਗਏ ਹਾਂ ਕਿ ਸਾਡੇ ਵਿੱਚ ਜਿਹੜਾ ਪੇਸ਼ੈਂਸ ਲੈਵਲ ਆ ਨਾ, ਉਹ ਹੁਣ ਵਧਣਾ ਸ਼ੁਰੂ ਹੋ ਗਿਆ। ਹੋ ਸਕਦਾ ਭੈਣ ਬਹੁਤ ਛੋਟੀ ਏਜ ਦੇ ਹੋਣ ਜਿਹੜੇ ਕਹਿੰਦੇ ਨੇ ਕਿ ਜਲਦੀ ਨਿਬੇੜਿਆ ਕਰੋ, ਕਿਉਂਕਿ ਛੋਟੀ ਏਜ ਦੇ ਵਿੱਚ ਪੇਸ਼ੈਂਸ ਘੱਟ ਹੁੰਦੀ ਹੈ, ਹਨਾ? ਉਦੋਂ ਲਾਈਫ ਬਹੁਤ ਤੇਜ਼ ਤੇਜ਼ ਦੌੜਦੀ ਹੈ ਤੇ ਇੱਥੇ ਕਿ ਜੇ ਆ ਕੇ ਫਿਰ ਆਪਾਂ ਥੋੜ੍ਹਾ ਜਿਹਾ ਠਹਿਰਾਵ ਆ ਜਾਂਦਾ, ਅਸੀਂ ਸਟੇਬਲ ਹੋ ਜਾਂਦੇ ਹਾਂ। ਸੋ ਕੋਈ ਗੱਲ ਨਹੀਂ ਭੈਣੋ, ਥੋੜ੍ਹਾ ਜਿਹਾ ਸੁਣ ਲਿਆ ਕਰੋ ਮੈਨੂੰ ਵੀ, ਮੈਂ ਵੀ ਤਾਂ ਤੁਹਾਡੇ ਨਾਲ ਹੀ ਆਪਣੀਆਂ ਗੱਲਾਂ ਬਾਤਾਂ ਸ਼ੇਅਰ ਕਰਨੀਆਂ ਨੇ, ਹੋਰ ਆਪਾਂ ਕਿਹਦੇ ਨਾਲ ਕਰਨੀਆਂ ਨੇ, ਠੀਕ ਹੈ? ਸੋ ਇਹ ਤਾਂ ਇੱਕ ਜਰੀਆ ਹੈਗਾ ਜਿਹੜਾ ਮੈਨੂੰ ਇੱਕ ਬਹੁਤ ਵਧੀਆ ਪਲੇਟਫਾਰਮ ਮਿਲਿਆ ਹੋਇਆ ਤੁਹਾਡੇ ਨਾਲ ਗੱਲਬਾਤ ਕਰਨ ਦਾ। ਸੋ ਸੁਣ ਲਿਆ ਕਰੋ, ਕੋਈ ਗੱਲ ਨਹੀਂ, ਕਦੇ ਕਦੇ ਮੇਰੀ ਗੱਲਬਾਤ ਵੀ, ਹੈ ਨਾ? ਤੇ ਬਾਕੀ ਭੈਣਾਂ ਕਾਫੀ ਜ਼ਿਆਦਾ ਕਮੈਂਟ ਵਗੈਰਾ ਕਰਦੀਆਂ ਰਹਿੰਦੀਆਂ ਨੇ ਤੇ ਕਹਿੰਦੀਆਂ ਵੀ ਨੇ ਕਿ ਸਾਡਾ ਨਾਮ ਬੋਲਿਓ, ਤੇ ਸੌਰੀ ਜਿਹੜੀਆਂ ਰਹਿ ਜਾਂਦੀਆਂ ਨੇ, ਮੈਂ ਫਿਰ ਦੇਖਦੀ ਹਾਂ ਜੇ ਕੋਈ ਭੈਣ ਦਾ ਆਇਆ ਹੋਇਆ। ਮੈਂ ਸਕਰੀਨਸ਼ਾਟ ਵੈਸੇ ਲੈਣੀ ਹੁੰਦੀ ਆ, ਪਰ ਜੇ ਕਦੇ ਭੁੱਲ ਗਈ ਹੋਵਾਂ ਤਾਂ ਮਾਈਂਡ ਨਾ ਕਰਿਓ ਹਨਾ। ਇੱਕ ਨਾ ਜੀ ਪਿੰਡਾਂ ਵਾਲੇ ਆਈਡੀ ਤੋਂ ਆਇਆ ਹੋਇਆ ਹੈ, ਜੇਕਰ ਤੁਸੀਂ ਬਲੌਗ ਨਾ ਪਾਇਆ ਕਰਦੇ ਅਸੀਂ ਕੀ ਕਰਦੇ? ਮੇਰੀ ਪਿਆਰੀ ਭੈਣ, ਤੁਹਾਡੇ ਬਲੌਗ ਤਾਂ ਬਾਹਲੇ ਘੈਂਟ ਹੁੰਦੇ ਆ, ਬਹੁਤ ਕੁਝ ਸਿੱਖਣ ਨੂੰ ਮਿਲਦਾ। ਮੇਰਾ ਨਾਮ ਹਰਦੀਪ ਕੌਰ ਹੈ, ਕਹਿੰਦੇ ਬਠਿੰਡੇ ਤੋਂ। Thank you ਭੈਣੇ, thank you Hardeep ji, thank you so much. ਦੇਖੋ ਇਹੋ ਜਿਹੀਆਂ ਭੈਣਾਂ ਵੀ ਹੈਗੀਆਂ ਨੇ ਜਿਹੜੀਆਂ ਵੇਟ ਕਰਦੀਆਂ ਨੇ ਕਿ ਤੁਹਾਡਾ ਵਲੌਗ ਆਵੇ, ਨਹੀਂ ਤਾਂ ਅਸੀਂ ਕੀ ਕਰਾਂਗੇ, ਹਨਾ? ਅੱਗੇ ਹੈ, ਮੇਰਾ ਨਾਮ ਅਮਨਪ੍ਰੀਤ, ਪਿੰਡ ਬੁਰਜ ਮਸਤਾ, ਫਰੀਦਕੋਟ ਤੋਂ 15 ਕਿਲੋਮੀਟਰ ਤੇ ਹੀ ਹੈ। ਵੈਸੇ ਨਾ ਜੀ ਮੈਂ ਅਮਨਪ੍ਰੀਤ ਜੀ, ਮੈਂ ਨਾ ਤੁਹਾਨੂੰ ਪਤਾ ਹੀ ਹੋਣਾ, ਮੇਰੇ ਪਿਛਲੇ ਵਲੌਗ ਦੇਖੇ ਹੋਣੇ ਆ ਕਿ ਮੈਂ 26 ਸਾਲ ਸੰਗਰੂਰ ਲਾਏ ਨੇ, ਮੇਰੀ ਜੌਬ ਵੀ ਉੱਥੋਂ ਦੀ ਹੈ, 26 27 ਸਾਲ ਅਸੀਂ ਉੱਥੇ ਹੀ ਰਹੇ ਹਾਂ। ਮੇਰਾ ਨਾ ਵਿਆਹ ਹੋਇਆ ਸੀਗਾ 96 ਦੇ ਵਿੱਚ, ਜਨਵਰੀ 96 ਦੇ ਵਿੱਚ, ਤੇ ਉਸ ਤੋਂ ਬਾਅਦ ਅਸੀਂ ਅਗਸਤ 2021 ਤੱਕ ਉੱਥੇ ਹੀ ਰਹੇ ਹਾਂ। ਦੇਖੋ ਕਿੰਨੇ ਸਾਲ ਹੋ ਗਏ ਹਨਾ, 25 26 ਸਾਲ ਅਸੀਂ ਉੱਥੇ ਹੀ ਲਾਏ ਨੇ। ਤੇ ਇਸ ਕਰਕੇ ਮੈਨੂੰ ਨਾ ਉੱਧਰਲੇ ਤਾਂ ਸਾਰੇ ਪਿੰਡਾਂ ਦੇ ਨਾਮ ਪਤਾ ਨੇ, ਪਰ ਫਰੀਦਕੋਟ ਏਰੀਏ ਦੇ ਜ਼ਿਆਦਾਤਰ ਮੈਨੂੰ ਨਾਮ ਨਹੀਂ ਪਤਾ। ਤੇ ਇਸ ਕਰਕੇ ਮੈਂ ਤਾਂ ਅੱਜ ਬੁਰਜ ਮਸਤਾ ਵੀ ਪਹਿਲੀ ਵਾਰੀ ਸੁਣਿਆ। ਪਤਾ ਨਹੀਂ ਮੈਂ ਨਾਮ ਵੀ ਸਹੀ ਬੋਲਿਆ ਕਿ ਕੁਝ ਹੋਰ ਹੈ, ਬੁਰਜ ਮਾਸਤਾ ਹੈ ਜਾਂ ਮਸਤਾ ਹੀ ਲੱਗ ਰਿਹਾ ਮੈਨੂੰ ਤਾਂ। ਤੇ ਇੱਧਰਲੇ ਪਿੰਡਾਂ ਦੇ ਮੈਨੂੰ ਨਾਮ ਨਹੀਂ ਪਤਾ ਹੈਗੇ। ਮੈਂ ਨਾ ਡਿਊਟੀ ਤੇ ਵੀ ਜਾ ਆਉਂਦੀ ਹਾਂ ਤੇ ਫੇਰ ਭੁੱਲ ਜਾਂਦੀ ਹਾਂ ਇੱਥੇ ਵੀ, ਜਦੋਂ ਮੇਰੇ ਆਲੇ ਦੁਆਲੇ ਪਿੰਡਾਂ 'ਚ ਕੋਈ ਡਿਊਟੀ ਲੱਗ ਜਾਂਦੀ ਹੈ ਨਾ ਪੇਪਰਾਂ 'ਚ, ਉਹ ਵੀ ਭੁੱਲ ਜਾਂਦੀ ਹਾਂ ਵੀ ਕਿੱਥੇ ਕਿੱਥੇ ਲੱਗੀ ਸੀ।
ਤੇ ਚਲੋ ਅੱਜ ਨਵਾਂ ਪਿੰਡ ਪਤਾ ਲੱਗ ਗਿਆ ਆਪਾਂ ਨੂੰ। Thank you Amanpreet ਜੀ, ਤੁਸੀਂ ਵਲੌਗ ਦੇਖਦੇ ਹੋ ਔਰ ਕਮੈਂਟ ਕਰਦੇ ਹੋ, thank you so much. ਇੱਕ ਹੋਰ ਮੇਰੇ ਖਿਆਲ ਅੱਜ ਇਹੀ ਨੇ। ਲਓ ਜੀ, ਇੱਕ ਨਾ ਅਭਿਜੋਤ ਗਿੱਲ ਦੀ ਆਈਡੀ ਤੋਂ ਭੈਣ ਨਾ ਕਮੈਂਟ ਕਰਦੇ ਹੁੰਦੇ ਨੇ, ਪਰ ਮੈਨੂੰ ਪਤਾ ਨਹੀਂ ਸੀਗਾ। ਪਰ ਭੈਣ ਨਾ ਪੁਰਤਗਾਲ ਤੋਂ ਨੇ ਜੀ, ਅਮਨਦੀਪ ਕੌਰ ਹੈ ਉਹਨਾਂ ਦਾ ਨਾਮ, ਅਮਨਦੀਪ ਕੌਰ। ਤੇ ਵੈਸੇ ਉਹ ਮੋਗਾ ਤੋਂ ਨੇ, ਪਰ ਰਹਿੰਦੇ ਉਹ ਪੁਰਤਗਾਲ ਨੇ। ਦੇਖੋ ਕਿੱਥੋਂ ਕਿੱਥੋਂ ਭੈਣਾਂ ਦੇਖ ਰਹੀਆਂ ਨੇ, ਹਨਾ? ਕਿੰਨਾ ਪਿਆਰ ਹੈ ਤੁਹਾਡਾ ਭੈਣਾਂ ਦਾ। ਇਹੀ ਮੈਨੂੰ ਮਜਬੂਰ ਕਰਦਾ ਕਿ ਮੈਂ ਡੇਲੀ ਵਲੌਗ ਲੈ ਕੇ ਆਵਾਂ, ਠੀਕ ਹੈ ਜੀ। ਮੇਰੀ ਇਹ ਐਡੀ ਟਫ ਜੌਬ ਬਣੀ ਹੋਈ ਹੈ ਅੱਜ ਕਿ ਮੈਂ ਇਹ ਵਲੌਗ ਤਾਂ ਦੇਣਾ ਹੀ ਦੇਣਾ ਹੁੰਦਾ, ਭਾਵੇਂ ਰੋਟੀ ਖਾਣੀ ਰਹਿ ਜੇ ਮੇਰੀ, ਪਰ ਵਲੌਗ ਦੇਣਾ ਹੁੰਦਾ। ਕੋਈ ਵੀ ਕੰਮ ਰਹਿ ਜੇ, ਪਰ ਇਹ ਕੰਮ ਜ਼ਰੂਰੀ ਹੈ, ਚਾਹੇ ਮੈਨੂੰ 11 ਵਜੇ ਨਾ ਸੌਣਾ ਪਵੇ ਵਲੌਗ ਬਣਾਉਣ ਵਾਸਤੇ। ਤੇ ਸੋ ਤੁਸੀਂ ਪੇਸ਼ੈਂਸ ਨਾਲ ਦੇਖਦੇ ਹੋ ਤਾਂ ਫਿਰ ਮੈਨੂੰ ਅੱਛਾ ਲੱਗਦਾ। ਚਲੋ ਠੀਕ ਹੈ ਜੀ, ਹੁਣ ਆਪਾਂ ਅੱਜ ਸਿਰਫ ਨੁਸਖੇ ਬਾਰੇ ਤੁਹਾਡੇ ਨਾਲ ਸ਼ੇਅਰ ਕੀਤੀ ਹੈ ਗੱਲ, ਤੇ ਆਪਾਂ ਦੇਖਦੇ ਹਾਂ ਕਿ ਅੱਗੇ ਕੀ ਰਿਜ਼ਲਟ ਮਿਲਦਾ। ਪੋਜ਼ਿਟਿਵ ਰਿਜ਼ਲਟ ਮਿਲਿਆ ਤਾਂ ਤੁਹਾਨੂੰ ਜ਼ਰੂਰ ਦੱਸੂੰਗੀ, ਠੀਕ ਹੈ। ਤੇ ਚਲੋ ਠੀਕ ਹੈ ਜੀ, ਫਿਰ ਮਿਲਦੇ ਹਾਂ ਹੋਰ ਵਧੀਆ ਜਿਹਾ ਵਲੌਗ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।